ਜੀ ਆ ਜਿਹੜੀ ਚੀਜ਼ ਲੂਵਰ ਹੈ, ਇਹਦੇ ਵਿੱਚ ਚਾਹੇ ਕੁਛ ਮਰਜ਼ੀ ਮਾਰੀ ਜਾਣ ਬੱਚੇ, ਇਹ ਨਹੀਂ ਟੁੱਟਦਾ ਕਿਸੇ ਵੇਲੇ।
ਅੱਛਾ, ਕੋਈ ਐਵੇਂ ਦਾ ਐਵੇਂ ਰਹਿਣਾ ਇਹਨੇ।
ਇਹ ਇਹ ਐਵੇਂ ਇਹ ਵੀ ਹੁਣ ਦੇਖੋ ਤੁਸੀਂ, ਪੰਜ ਕਿਲੋ ਦੀ ਇੱਕ ਸ਼ੀਟ ਆ ਜੀ, ਪੰਜ ਕਿਲੋ ਦੀ ਸ਼ੀਟ ਕਿਵੇਂ ਟੁੱਟ ਸਕਦੀ ਹੈ ਜੀ?
ਹੂੰ, ਬਿਲਕੁਲ ਬਿਲਕੁਲ।
ਤੇ ਆਪਣਾ ਹੋਲਸੇਲ ਰੇਟ ਆ, ਆਪਣੇ ਕੋਲੇ ਲੂਵਰ ਢਾਈ ਸੌ ਤੋਂ ਸ਼ੁਰੂ ਹੋ ਕੇ ਸੱਤ ਸੌ ਰੁਪਏ ਤੱਕ ਦਾ ਲੂਵਰ ਆ।
ਹੂੰ
ਉਹ ਰੇਟ ਆਪਾਂ ਦੁਕਾਨਦਾਰਾਂ ਨੂੰ ਦਿੰਦੇ ਦਸ ਇੰਚ ਲੱਗੇ,
ਹੂੰ ਜਿਹੜਾ ਰੇਟ ਦੁਕਾਨਦਾਰ ਲੈ ਕੇ ਜਾਣਗੇ ਉਹ ਉਹੀ ਰੇਟ।
ਹਾਂ, ਉਹੀ ਰੇਟ ਆਪਾਂ ਰਿਟੇਲ 'ਚ ਦੇਵਾਂਗੇ। ਜਿਵੇਂ
ਲਓ ਵੀ ਮਿੱਤਰੋ, ਅੱਜ ਤੁਹਾਨੂੰ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਜਿਹੜੀ ਇੰਟੀਰੀਅਰ ਦਾ ਸਮਾਨ ਮਿਲਦਾ ਨਾ, ਘਰਾਂ ਦੀ ਵਿੱਚ ਆਪਾਂ ਜਿਹੜੀ ਸਜਾਵਟ ਕਰਦੇ ਹਾਂ ਜਾਂ ਕੰਧਾਂ ਦੇ ਉੱਪਰ ਪੀਵੀਸੀ ਸ਼ੀਟਾਂ, ਇਦਾਂ ਦਾ ਸਮਾਨ ਜਿਹੜਾ ਮਿਲਦਾ ਹੈਗਾ, ਤੇ ਪੰਜਾਬ ਦੀ ਸਾਰਿਆਂ ਨਾਲੋਂ ਵੱਡੀ ਦੁਕਾਨ ਹੈ ਜਿਹੜੀ ਤੇ ਹੋਲਸੇਲ ਰੇਟਾਂ ਦੀ ਦੁਕਾਨ ਹੈ। ਬਠਿੰਡਾ ਦੇ ਵਿੱਚ ਆਪਾਂ ਖੜੇ ਆ, ਢਿੱਲੋਂ ਜਿੰਮ ਦੇ ਸਾਹਮਣੇ ਜਿਹੜੀ ਗਲੀ ਹੈ ਨਾ, ਚੌਂਸਰ ਬਸਤੀ ਵਾਲਾ ਜਿਹੜਾ ਰੋਡ ਹੈਗਾ, ਉਸ ਰੋਡ ਦੇ ਉੱਤੇ ਖੜੇ ਆ। ਜੈ ਲక్ష్ਮੀ ਇੰਟੀਰੀਅਰ ਡੈਕੋਰੇਸ਼ਨ ਦੇ ਨਾਂ ਤੇ ਜਿਹੜੀ ਬਾਈ ਉਹਨਾਂ ਦੀ ਦੁਕਾਨ ਹੈਗੀ, ਤੇ ਸਾਰੀ ਗੱਲਬਾਤ ਵੀ ਕਰਾਵਾਂਗੇ ਆਪਣੇ ਨਾਲ ਬਾਈ ਨਰੇਸ਼ ਨੇ। ਹੋਰ ਬਾਈ ਜੀ ਠੀਕ ਹੋ?
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ
ਅੱਛਾ ਬਾਈ ਜੀ, ਪਹਿਲਾਂ ਮੈਨੂੰ ਐਂ ਦੱਸੋ ਵੀ ਆਪਣੇ ਕੋਲੋਂ ਮਿਲਦਾ ਕੀ ਕੁਝ ਹੈਗਾ ਸਾਰਾ ਇੰਟੀਰੀਅਰ ਦਾ ਜਿਹੜਾ ਸਮਾਨ ਆ?
ਬਾਈ ਜੀ, ਆਪਣੇ ਕੋਲੇ ਸਾਰਾ ਇੰਟੀਰੀਅਰ ਦਾ ਹੋਲਸੇਲ 'ਚ ਮਿਲਦਾ, ਯੂਵੀ ਸ਼ੀਟਾਂ, ਪੀਵੀਸੀ ਸ਼ੀਟਾਂ, ਲੂਵਰ, ਚਾਰਕੋਲ ਲੂਵਰ, ਜੋ ਵੀ ਇੰਟੀਰੀਅਰ ਦਾ ਸਮਾਨ ਉਹ ਹਰ ਇੱਕ ਚੀਜ਼ ਮਿਲਦੀ ਆਪਣੇ ਕੋਲ ਹੋਲਸੇਲ ਦੇ ਵਿੱਚ ਮਿਲੂਗੀ।
ਸਾਰੀ ਚੀਜ਼ ਮਿਲੂਗੀ। ਤੇ ਹੂੰ ਤੇ ਆਪ ਡਿਜ਼ਾਈਨ ਵਗੈਰਾ ਕਿਹੜੇ ਕਿਹੜੇ ਨੇ ਆਪਾਂ ਮਾੜਾ ਜਿਹਾ ਦੇਖ ਲਈਏ। ਤੁਹਾਨੂੰ ਇੱਕ ਵਾਰੀ ਸਾਰੇ ਆਹ ਡਿਜ਼ਾਈਨ ਦੇਖ ਵੀ ਲਓ ਜਿਹੜੇ ਇੱਥੇ ਪਏ ਆ, ਕੱਲਾ ਕੱਲਾ ਡਿਜ਼ਾਈਨ ਤੁਹਾਨੂੰ ਦਿਖਾ ਵੀ ਦਿੰਨੇ ਹੈਗੇ।
ਹਾਂ, ਜਿਵੇਂ
ਤੇ ਇਹ ਤੋਂ ਇਲਾਵਾ ਆਹ ਜਿਵੇਂ ਡਿਜ਼ਾਈਨ ਪਏ ਹਨਾ ਬਾਈ ਜੀ?
ਜਿਵੇਂ ਆਹ ਡਿਜ਼ਾਈਨ ਲੂਵਰ ਦੇ ਡਿਜ਼ਾਈਨ ਹੈ ਜੀ, charcoal louver, W P C louver, P V C.
ਹੂੰ ਹੂੰ ਇਹ ਸਾਰੇ ਵਾਲੇ।
ਹਾਂਜੀ, ਇਹ ਸਾਰੇ ਲੂਵਰ ਹੈ ਜੀ।
ਤੇ ਆਹ ਦੇਖੋ ਕੱਲੇ ਕੱਲੇ ਇਦਾਂ ਦੇ ਆਹ ਦਿਖਾ ਦੀ ਬਾਈ, ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ ਮਿਲਣਗੇ।
ਹੂੰ
ਜਿਵੇਂ ਆਹ ਹੋ ਗਿਆ, ਇਦਾਂ ਦੇ ਡਿਜ਼ਾਈਨ ਤੁਹਾਨੂੰ ਬਿਲਕੁਲ ਹੋਲਸੇਲ ਰੇਟਾਂ ਦੇ ਮਿਲਣਗੇ ਸਾਰੇ ਇਹ ਇਹ ਆਹ ਵਾਲੇ।
ਹਾਂ ਹੂੰ
ਅੱਛਾ ਬਾਈ ਜੀ, ਜ਼ਿਆਦਾ ਕਿਹੜੇ ਡਿਜ਼ਾਈਨ ਅੱਜ ਕੱਲ੍ਹ ਜਿਹੜਾ ਜ਼ਿਆਦਾ ਚੱਲਦਾ, ਡਿਮਾਂਡ ਜਿਹਦੀ ਜ਼ਿਆਦਾ ਹੁੰਦੀ ਹੈ?
ਬਈ ਜੀ, ਸਾਡਾ ਨਾ ਸਾਡਾ ਹੋਲਸੇਲ ਦਾ ਸਾਡੇ ਸਾਰੇ ਹੀ ਡਿਜ਼ਾਈਨ ਚੱਲਦੇ ਆ, ਅਸੀਂ ਸਿਲੈਕਟਡ ਡਿਜ਼ਾਈਨ ਹੀ ਲਿਆਉਣਾ।
ਹੂੰ
ਪਹਿਲਾਂ ਹੀ ਸਾਡੇ ਕੋਲੇ ਲੂਵਰ ਤੇ ਚਾਰ, ਇਹਦੇ ਵਿੱਚ ਲੂਵਰ ਚਾਰਕੋਲ ਯੂਵੀ ਦੇ ਵਿੱਚ ਡੇਢ ਸੌ ਡਿਜ਼ਾਈਨ ਆ ਸਾਡੇ ਕੋਲੇ।
ਅੱਛਾ,
ਚਾਰਕੋਲ ਦਾ ਲੂਵਰ, ਫਲੂਟਰ ਲੂਵਰ, ਪੈਨਲ, ਸਭ ਡੇਢ ਸੌ ਡਿਜ਼ਾਈਨ ਕੱਲਾ ਇਹਨਾਂ ਦੇ ਵਿੱਚ ਹੈ ਜੀ।
ਇਹਨਾਂ ਦੇ ਵਿੱਚ।
ਹਾਂਜੀ, ਇਹਦਾ ਇਹਦਾ ਬਾਈ ਜੀ ਅਲੱਗ-ਅਲੱਗ ਹੁੰਦਾ, ਜਿਵੇਂ ਮੰਨ ਲਓ ਇਹ ਪੰਜ ਆ ਪੰਜ ਇੰਚ ਬਾਏ ਨੌ ਫੁੱਟ, ਸਾਢੇ ਨੌ ਫੁੱਟ, ਹਾਂ, ਉੱਚਾ ਸਾਢੇ ਨੌ ਫੁੱਟ, ਇਹ ਜਿਵੇਂ ਫੁੱਟ ਬਾਏ ਦਸ ਫੁੱਟ, ਬਹੁਤ ਪ੍ਰਕਾਰ ਦੇ ਲੂਵਰ ਹੈ ਜੀ।
ਅੱਛਾ, ਸਾਈਜ਼ ਵਗੈਰਾ ਕੀ ਹੁੰਦਾ ਬਾਈ ਇਹਨਾਂ ਦਾ, ਮੰਨ ਲਓ ਸ਼ੀਟ ਵਗੈਰਾ ਦਾ ਇਹਦਾ? ਅੱਛਾ, ਐਡਾ ਸਾਈਜ਼ ਹੀ ਹੈ ਇਹ। ਹੂੰ ਅੱਛਾ,
ਦੇਖੋ ਵੁਡਨ ਦੇ ਲੂਵਰ, ਪੇਂਟ ਵਾਲੇ ਲੂਵਰ, ਹਾਂ ਆ ਦੇਖੋ ਆ ਟੈਕਸਚਰ ਪੇਂਟ ਵਾਲੇ ਲੂਵਰ।
ਹੂੰ ਹੂੰ ਅੱਛਾ ਬਾਈ, ਇੱਕ ਨਾ ਆਪਾਂ ਜ਼ਿਆਦਾਤਰ ਦੇਖਦਾ ਮੈਂ ਨਾ, ਲੋਕ ਘਰੇ ਲਵਾਉਣ ਤੋਂ ਡਰਦੇ ਨੇ, ਕਹਿੰਦੇ ਛੋਟੇ ਬੱਚੇ ਹੁੰਦੇ ਆ ਤਾਂ ਕੋਈ ਪੈਨ ਮਾਰਿਆ ਜਾਂ ਕੋਈ ਮਾਰਿਆ ਬੇਦੀ ਨਿਕਲ ਜਾਂਦੇ ਆ।
ਹਾਂਜੀ ਬਾਈ ਜੀ, ਆ ਜਿਹੜੀ ਚੀਜ਼ ਲੂਵਰ ਹੈ, ਇਹਦੇ ਵਿੱਚ ਚਾਹੇ ਕੁਛ ਮਰਜ਼ੀ ਮਾਰੀ ਜਾਣ ਬੱਚੇ, ਇਹ ਨਹੀਂ ਟੁੱਟਦਾ ਕਿਸੇ ਵੇਲੇ।
ਅੱਛਾ, ਕੋਈ ਐਵੇਂ ਦਾ ਐਵੇਂ ਰਹਿਣਾ ਇਹਨੇ।
ਇਹ ਇਹ ਐਵੇਂ ਇਹ ਵੀ ਹੁਣ ਦੇਖੋ ਤੁਸੀਂ, ਪੰਜ ਕਿਲੋ ਦੀ ਇੱਕ ਸ਼ੀਟ ਆ ਜੀ, ਪੰਜ ਕਿਲੋ ਦੀ ਸ਼ੀਟ ਕਿਵੇਂ ਟੁੱਟ ਸਕਦੀ ਹੈ ਜੀ?
ਹੂੰ, ਬਿਲਕੁਲ ਬਿਲਕੁਲ।
ਤੇ
ਹੂੰ
ਜਿਵੇਂ ਮੰਨ ਲਓ ਹੁਣ ਆਹ ਦੇਖੋ ਜੀ, ਆਹ ਚਾਰਕੋਲ ਦੀਆਂ ਸ਼ੀਟਾਂ, ਇਹ ਚਾਰਕੋਲ ਦੀਆਂ ਪੂਰੀਆਂ ਠੋਸ ਸ਼ੀਟਾਂ, ਇਹ ਨਹੀਂ ਟੁੱਟ ਸਕਦੀਆਂ।
ਹਾਂਜੀ,
ਹੁਣ ਆਹ ਦੇਖੋ ਫੁੱਲ ਵੀ ਉਹ ਆ ਠੋਸ ਸ਼ੀਟ ਆ ਕਿਸੇ ਕੱਢੀ ਚਾਰਕੋਲ ਦੇ
ਆ ਆ ਦਿਖਾ ਦੇ ਬਈ ਨੇੜੇ ਆ ਕੇ ਹਨਾ। ਆ ਦੇਖੋ ਤੁਸੀਂ, ਇਹ ਵੇਖੋ ਤੁਸੀਂ, ਹੁਣ ਘਰ ਦੇ ਵਿੱਚ ਜੇ ਕੋਈ ਬੱਚੇ ਆ ਨਾ ਛੋਟੇ, ਤਾਂ ਅਕਸਰ ਹੀ ਲੋਕਾਂ ਨੂੰ ਹੁੰਦਾ ਯਾਰ ਵੀ ਵੀ ਜਵਾਕ ਤੋੜ ਨਾ ਦੇਣ ਕੋਈ ਚੀਜ਼ ਮਾਰ ਕੇ ਤਿੱਖੀ, ਤਾਂ ਆ ਦੇਖੋ ਇਦਾਂ ਦੀਆਂ ਸ਼ੀਟਾਂ ਮਿਲਣੀਆਂ ਤੇ ਬਿਲਕੁਲ ਜਿਹੜੀਆਂ ਡਿਜ਼ਾਈਨ ਜਿਹੜੇ ਇਹਦੇ ਬਹੁਤ ਮਿਲ ਜਾਣੇ ਆ ਹਨਾ ਬਾਈ ਜੀ, ਜਿੱਦਾਂ ਤੁਹਾਨੂੰ ਦਿਖਾਏ ਆ ਡਿਜ਼ਾਈਨ ਸਾਰੇ ਮਿਲ ਜਾਣਗੇ ਇਹਦੇ ਵਿੱਚ।
ਆ ਲੈ। ਹੂੰ ਹੂੰ ਹਾਂ, ਇਹ ਤੋਂ ਇਲਾਵਾ ਹਾਂ
ਤੇ ਰੇਟ ਰੂਟ ਕਿੰਨਾ ਕੁ ਬਾਈ ਆਪਣਾ?
ਬਾਈ ਜੀ, ਆਪਣਾ ਹੋਲਸੇਲ ਰੇਟ ਆ, ਆਪਣੇ ਕੋਲੇ ਲੂਵਰ ਢਾਈ ਸੌ ਤੋਂ ਸ਼ੁਰੂ ਹੋ ਕੇ ਸੱਤ ਸੌ ਰੁਪਏ ਤੱਕ ਦਾ ਲੂਵਰ ਆ।
ਹੂੰ ਢਾਈ ਸੌ ਤੋਂ ਸਟਾਰਟਿੰਗ ਰੇਂਜ ਆ।
ਹਾਂਜੀ, ਸੱਤ ਸੌ ਰੁਪਏ ਤੱਕ ਦਾ ਲੂਵਰ ਆਪਣਾ ਹੋਲਸੇਲ ਦਾ ਰੇਟ ਆ।
ਅੱਛਾ,
ਜੋ ਜੋ ਰੇਟ ਆਪਾਂ ਦੁਕਾਨਦਾਰਾਂ ਨੂੰ ਦਿੰਦੇ ਦਸ ਇੰਚ ਲੱਗੇ।
ਹੂੰ ਜਿਹੜਾ ਰੇਟ ਦੁਕਾਨਦਾਰ ਲੈ ਕੇ ਜਾਣਗੇ ਉਹ ਉਹ ਉਹੀ ਰੇਟ।
ਹਾਂ, ਉਹੀ ਰੇਟ ਆਪਾਂ ਰਿਟੇਲ 'ਚ ਦੇਵਾਂਗੇ। ਜਿਵੇਂ ਹੁਣ ਢਾਈ ਸੌ ਰੁਪਏ ਦਾ ਲੂਵਰ ਹੈ ਜੀ, ਦਸ ਇੰਚ ਬਾਏ ਦਸ ਫੁੱਟ, ਢਾਈ ਸੌ ਰੁਪਏ ਦਾ।
ਅੱਛਾ। ਅੱਛਾ, ਸਿਰਫ ਢਾਈ ਸੌ ਦਾ।
ਇਹਦਾ ਮਾਰਕੀਟ ਰੇਟ ਚਾਰ ਸੌ, ਸਵਾ ਚਾਰ ਸੌ ਹੈ ਜੀ ਇਹਦਾ।
ਅੱਛਾ ਜੀ, ਤੇ ਸੇਮ ਹੀ ਰੇਟ ਇਹਨਾਂ ਦੇ?
ਹਾਂਜੀ, ਇਹ ਹੋਲਸੇਲ ਹੈ ਹੁਣ। ਹਾਂਜੀ, ਸੇਮ ਰੇਟ ਹੈ ਜੀ।
ਅੱਛਾ ਅੱਛਾ, ਸੇਮ ਰੇਟ ਤੇ ਆਹ ਇਹ 'ਚ ਕਲਰ ਵਗੈਰਾ ਦਾ ਫਰਕ ਹੋਊਗਾ ਨਾ?
ਜੀ ਦੂਜਾ ਡਿਜ਼ਾਈਨ ਦੀ। ਹਾਂਜੀ, ਕਲਰ ਆਹ ਦੇਖੋ ਜੀ, ਆਹ ਵਾਲਾ ਚਾਰ ਸੌ ਰੁਪਏ ਦਾ ਲੱਗ ਜੂਗਾ, ਚਾਰ ਕਿਲੋ ਦਾ ਇੱਕ ਡਿਜ਼ਾਈਨ, ਚਾਰ ਇੱਕ ਚਾਰ ਕਿਲੋ ਦਾ।
ਆਹ ਕਲਰ ਵਗੈਰਾ ਦਾ ਇਦਾਂ ਦਾ ਫਰਕ ਮਿਲ ਜੂਗਾ। ਹੂੰ। ਅੱਛਾ, ਇਹ ਚਾਰ ਚਾਰ ਸੌ ਦਾ, ਚਾਰ ਕਿਲੋ ਦਾ।
ਹਾਂ, ਆਹ ਲਓ ਜੀ, ਆਹ ਤਿੰਨ ਸੌ ਰੁਪਏ ਦਾ।
ਅੱਛਾ।
ਇਹ ਹੋਲਸੇਲ ਰੇਟ ਹੈ, ਕੋਈ ਨਹੀਂ ਦੇ ਸਕਦਾ ਜੀ ਸਾਰੇ ਪੰਜਾਬ 'ਚ।
ਹੂੰ। ਆ ਦੇਖ ਲਓ ਯਾਰ, ਡਿਜ਼ਾਈਨ ਦੇਖੀ ਚੱਲਿਓ ਹਨਾ। ਆ ਨੇੜੇ ਆ ਕੇ ਦਿਖਾ ਦੀ ਬਈ ਸਾਰੇ ਡਿਜ਼ਾਈਨ ਨਾ, ਜਿਵੇਂ ਆਹ ਆਹ ਦੇਖੋ।
ਆਹ ਲਓ, ਆਹ ਸਾਢੇ ਚਾਰ ਸੌ ਰੁਪਏ ਦੀ ਰੇਂਜ ਉਹਦੀ। ਦੂਜਾ ਯਾਰ
ਅੱਛਾ, ਇਹਨਾਂ 'ਚ ਕਲਰ ਸਾਰੇ ਵੱਖਰੋ ਵੱਖਰੇ ਹੋਣਗੇ ਬਈ ਹਨਾ?
ਬਹੁਤ ਬਹੁਤ ਡਿਜ਼ਾਈਨਿੰਗ, ਜਿਵੇਂ ਅਲੱਗ-ਅਲੱਗ ਡਿਜ਼ਾਈਨਿੰਗ ਆ ਜੀ ਇਹਨਾਂ ਦੇ ਵਿੱਚ, ਅੱਗੇ ਕਲਰ ਬਹੁਤ ਆ।
ਹੂੰ ਹੂੰ। ਅੱਛਾ, ਜਿਵੇਂ ਆਹ ਦੇਖੋ ਯਾਰ ਹਨਾ, ਇੱਕ ਤੋਂ ਇੱਕ ਚੀਜ਼ ਸੋਹਣੀ ਯਾਰ, ਘਰ ਦੇ ਵਿੱਚ ਜਿਹੜੀ ਡੈਕੋਰੇਸ਼ਨ ਕੀਤੀ ਹੋਊਗੀ ਨਾ।
ਮੰਨ ਲਓ ਜਿਹੜੀ ਡਿਜ਼ਾਈਨਿੰਗ ਹੈ, ਇਹਨਾਂ ਦੇ ਵਿੱਚ ਕਲਰ ਬੜੇ ਆ। ਆ ਆ ਦੇਖੋ, ਹਾਂ, ਇਹ ਇੱਕ ਵਾਰ ਲੱਗ ਗਈ, ਵੀਹ ਤੀਹ ਸਾਲ ਝਾਕਣ ਦੀ ਲੋੜ ਨਹੀਂ ਜੀ, ਚਾਹੇ ਬੱਚੇ ਕੁਛ ਮਰਜ਼ੀ ਮਾਰੀ ਜਾਣ।
ਅੱਛਾ, ਵੈਮ ਕੋਈ ਸਲਾਬ ਸਲੂਬ ਦਾ ਕੋਈ ਦਿੱਕਤ ਨਹੀਂ ਆਉਂਦੀ ਇਹਦੇ ਨਾਲ।
ਨਾ ਜੀ ਨਾ। ਹਾਂ, ਇਹ ਤੋਂ ਇਲਾਵਾ ਜਿਵੇਂ ਪੀਵੀਸੀ ਸ਼ੀਟਾਂ, ਯੂਵੀ ਸ਼ੀਟਾਂ ਬੜੇ ਆ ਦੇਖੋ, ਡਿਜੀਟਲ ਸ਼ੀਟਾਂ ਇਹ ਡਿਜੀਟਲ ਸ਼ੀਟ ਹੈ ਜੀ, ਡਿਜੀਟਲ ਸ਼ੀਟ ਹੈ।
ਅੱਛਾ, ਜਿਵੇਂ ਆਹ ਤੁਹਾਡੇ ਲੱਗੀ ਪਈ, ਇਹ ਕਿਹੜੀ ਸ਼ੀਟ ਆ ਬਈ? ਆਹ ਬੜੀ ਸੋਹਣੀ ਹੈ ਨਾ। ਅੱਛਾ, ਡਿਜੀਟਲ ਸ਼ੀਟ ਆ ਇਹ।
ਹਾਂਜੀ, ਇਹ ਮੰਨ ਕੇ ਦੋ ਹਜ਼ਾਰ ਤੋਂ ਸ਼ੁਰੂ ਹੋ ਕੇ ਪੈਂਤੀ ਸੌ ਰੁਪਏ ਤੱਕ ਹੈ ਜੀ ਆਪਣੇ ਕੋਲ।
ਤੇ ਅੱਛਾ, ਦੋ ਹਜ਼ਾਰ ਤੋਂ ਸ਼ੁਰੂ ਹੋ ਕੇ।
ਹਾਂ ਹਾਂਜੀ, ਪੈ
ਬਾਕੀ ਬਈ ਆਹ ਦਿਖਾ ਦੀ ਬਾਈ, ਉਹਨਾਂ ਦੇ ਲੱਗੀ ਵੀ ਆ ਹਨਾ ਸ਼ੀਟਾਂ ਵਗੈਰਾ।
ਹਾਂ ਹਾਂ ਆ ਆ ਉਧਰ ਉਧਰ
ਆਹ ਦੇਖੋ ਤੁਸੀਂ, ਜਦੋਂ ਲੱਗਦੀਆਂ ਨੇ ਤਾਂ ਉਦੋਂ ਕਿਆ ਬਾਤ, ਨਜ਼ਾਰਾ ਹੀ ਆ ਜਾਂਦਾ ਘਰ ਜਦੋਂ ਹਨਾ ਸਾਰਾ। ਤੇ ਜਿਹੜੀਆਂ ਆਹ ਪਈਆਂ ਬਈ ਸ਼ੀਟਾਂ ਅਗਲੀਆਂ,
ਇਹ ਯੂਵੀ ਸ਼ੀਟਾਂ ਬਾਈ ਜੀ, ਆ ਦੇਖ, ਹਾਂ, ਇਹ ਜਿਵੇਂ ਹੁਣ ਗੁਰਦੁਆਰਾ ਸਾਹਿਬ, ਮੰਦਿਰ ਸਾਹਿਬ, ਮੰਦਿਰ ਦੇ ਵਿੱਚ ਕੰਮ ਆਉਂਦੀਆਂ ਲੱਗਣ ਦੇ।
ਇਹ ਵਾਲੀਆਂ। ਅੱਛਾ, ਜਿਵੇਂ ਗੋਲਡਨ ਜਿਹਾ ਵਾਂਗੂ ਲੱਗਦਾ ਨਾ ਵੀ ਗੋਲਡਨ ਵਾਲਾ ਕਲਰ।
ਆ ਦੇਖੋ, ਹਾਂ, ਗੋਲਡਨ, ਜਿਵੇਂ ਗੋਲਡਨ ਵਰਕ ਹੋ ਜਾਏਗਾ ਜੀ।
ਹੂੰ ਹਾਂ।
ਇਹ ਸਿਰਫ ਗੁਰਦੁਆਰਾ ਔਰ ਮੰਦਿਰ ਲਈ ਆਉਂਦੀ ਹੈ ਇਹ ਚੀਜ਼।
ਅੱਛਾ, ਇਹ ਸਪੈਸ਼ਲੀ ਉਹਨਾਂ ਵਾਸਤੇ ਹੈ।
ਹਾਂ, ਇਹ ਸਪੈਸ਼ਲੀ ਉਹਨਾਂ ਲਈ। ਹੁਣ ਆਹ ਦੇਖੋ, ਯੂਵੀ ਦੇ ਡਿਜ਼ਾਈਨ ਦੇਖੋ ਜੀ, ਸੌ ਡਿਜ਼ਾਈਨ ਹੈ ਜੀ ਇਹਨਾਂ ਦੇ ਵਿੱਚ।
ਤੇ ਆ ਆਹ ਦਿਖਾ ਦੀ ਬਈ ਸਾਰੇ ਹਨਾ, ਆਹ ਸਾਰੇ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ ਜਿੰਨੇ ਤੁਹਾਨੂੰ ਪਏ ਆ। ਇਹਨਾਂ ਦਾ ਕੀ ਰੇਟ ਰੂਟ ਆ? ਅਲੱਗ-ਅਲੱਗ ਇਹਨਾਂ ਦੇ ਵੀ ਰੇਟ ਸਾਰੇ?
ਇਹ ਬਾਈ ਜੀ ਆਪਣੇ ਕੋਲ ਇੱਕ ਹਜ਼ਾਰ ਪੰਜਾਹ ਰੁਪਏ ਤੋਂ ਸਟਾਰਟ ਆ ਤਿੰਨ ਐਮ ਐਮ ਦੀ, ਔਰ ਇਹਦੇ ਇਹਦੇ ਵਿੱਚ ਲੈ ਕੇ ਪੰਦਰਾਂ ਸੌ ਰੁਪਏ ਤੱਕ ਆ ਸੈਮੀ ਡਿਜੀਟਲ ਦੀ ਸ਼ੀਟ।
ਹੂੰ। ਅੱਛਾ, ਤਿੰਨ ਐਮ ਐਮ ਦੀ ਇੱਕ ਹਜ਼ਾਰ ਪੰਜਾਹ ਤੋਂ। ਅੱਛਾ, ਤੇ ਆ ਉੱਪਰ ਵਾਲੀਆਂ?
ਇੱਕ ਹਜ਼ਾਰ ਪੰਜਾਹ ਤੋਂ ਸਟਾਰਟ ਹੋ ਜਾਂਦੀ ਜੀ ਆਪਣੇ ਕੋਲ। ਕੋਈ ਨਹੀਂ ਤਾਂ ਇਹਨੂੰ ਪੰਜਾਬ 'ਚ ਕੋਈ ਨਹੀਂ ਦੇ ਸਕਦਾ ਇੱਕ ਹਜ਼ਾਰ ਪੰਜਾਹ।
ਅੱਛਾ, ਸਾਰਿਆਂ ਨਾਲੋਂ ਘੱਟ ਰੇਟ ਆ, ਜਿਵੇਂ ਪਹਿਲਾਂ ਕਿਹਾ ਵੀ ਫੈਕਟਰੀ ਤੋਂ ਵੀ ਮੈਨੂੰ ਲੱਗਦਾ ਘੱਟ ਰੇਟ ਹੀ ਤੁਹਾਡੇ।
ਫੈਕਟਰੀ ਆਪਣੀ ਆਪ ਦੀ ਆ ਜੀ, ਡੈਕੋ ਡੈਕੋ ਸਟਾਰ ਦੀ ਫੈਕਟਰੀ ਮੇਰੇ ਬ੍ਰਦਰ ਦੀ ਆ, ਕਜ਼ਨ ਬ੍ਰਦਰ ਦੀ ਆ।
ਅੱਛਾ, ਆਪਦੀ ਹੋਈ। ਹੂੰ ਹੂੰ।
ਉਸ ਕਰਕੇ ਉਹ ਰੇਟ ਸਿਰਫ ਆਪਾਂ ਨੂੰ ਹੀ ਮਿਲਦਾ, ਤੇ ਉਹ ਦੂਜਿਆਂ ਨਾਲ ਬਿਜ਼ਨਸ ਕਰਦਾ, ਆਪਣੇ ਨਾਲ ਬ੍ਰਦਰ ਵਾਲਾ ਉਸ ਨਾਲ ਕਰਦੇ ਆ, ਪ੍ਰੋਫਿਟ ਉਸ ਹਿਸਾਬ ਦਾ ਹੀ ਰੱਖਿਆ ਵਾ ਜੀ।
ਅੱਛਾ ਬਈ ਜੀ, ਜਿਹੜਾ ਹੂੰ ਅੱਛਾ, ਤੇ ਜਿਹੜਾ ਰੇਟ ਦੁਕਾਨਦਾਰਾਂ ਨੂੰ ਮਿਲੂਗਾ ਉਹੀ ਰੇਟ ਤੇ ਤੁਹਾਨੂੰ ਇੱਥੋਂ ਜਿਹੜੀਆਂ ਇਹ ਜਿਹੜਾ ਸਾਰਾ ਸਮਾਨ ਮਿਲ ਜਾਣਾ ਹੈਗਾ।
ਇਧਰ ਆਓ ਬੇਟਾ, ਇਧਰ ਆਓ। ਹੂੰ
ਤੇ ਇਹ ਤੋਂ ਇਲਾਵਾ ਇਹ ਵੀ ਸੇਮ ਚੀਜ਼ਾਂ ਬਈ ਆ ਉੱਪਰ ਵਾਲੀਆਂ ਦਿਖਾ ਦੀਆਂ ਨਾ, ਇਹਦੇ ਵਿੱਚ ਵੀ ਤੁਹਾਨੂੰ ਇਹ ਮਿਲ ਜਾਣਗੇ ਕਲਰ ਵਗੈਰਾ, ਡਿਜ਼ਾਈਨ ਜੋ ਵੀ ਚਾਹੀਦਾ ਤੁਹਾਨੂੰ ਸਾਰੇ ਮਿਲ ਜਾਣਗੇ ਇਹਦੇ ਵਿੱਚ ਹਨਾ।
ਹਾਂਜੀ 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 ਹਾਂਜੀ। ਇਹਦੇ ਵਿੱਚ ਬਾਈ ਜੀ ਆਪਣੇ ਕੋਲ ਅੱਸੀ ਕਲਰ ਦਾ ਸਟਾਕ ਅਵੇਲੇਬਲ ਆ, ਜਿੰਨਾ ਮਰਜ਼ੀ ਮੰਨ ਲਓ।
ਇਹਦੇ ਵਿੱਚ ਅੱਸੀ ਕਲਰ ਇਹਦੇ ਵਿੱਚ।
ਹਾਂਜੀ, ਇਹ ਇੱਕ ਹਜ਼ਾਰ ਪੰਜਾਹ, ਗਿਆਰਾਂ ਸੌ ਪੰਜਾਹ, ਬਾਰਾਂ ਸੌ ਪੰਜਾਹ, ਪੰਦਰਾਂ ਸੌ, ਇਸ ਤਰ੍ਹਾਂ ਦੇ ਰੇਟ ਇਹਨਾਂ ਦੇ।
ਇਹ ਇਹਨਾਂ ਦਾ ਸਾਈਜ਼ ਸੂਜ ਕਿੰਨਾ ਹੁੰਦਾ ਇਹਦਾ?
ਇਹ ਅੱਠ ਬਾਈ ਚਾਰ ਦਾ ਡਿਜ਼ਾਈਨ ਹੁੰਦਾ, ਅੱਠ ਬਾਈ ਚਾਰ ਦਾ ਸਾਈਜ਼।
ਅੱਠ ਬਾਏ ਚਾਰ ਦਾ। ਡਿਜ਼ਾਈਨ ਹੋਰ ਵੀ ਹੋਣਗੇ ਜਾਂ ਇਹੀ ਹੈ?
ਇਹ ਬਹੁਤ ਡਿਜ਼ਾਈਨ ਆ ਜੀ, ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਬਾਈ ਜੀ ਪੈਂਤੀ ਸੌ ਤੱਕ।
ਹੂੰ
ਗੁਰਦੁਆਰਾ ਸਾਹਿਬ ਦੀ ਫੋਟੋ ਜਿਵੇਂ ਐਚ ਡੀ ਉਹ ਚਾਰ ਹਜ਼ਾਰ, ਪੰਤਾਲੀ ਸੌ, ਇਸ ਤਰ੍ਹਾਂ ਦੀਆਂ ਸਾਰੀਆਂ ਆਪਣੇ ਕੋਲੇ ਅਵੇਲੇਬਲ ਹੁੰਦਾ ਸਟਾਕ।
ਹੂੰ। ਅੱਛਾ, ਫੋਟੋ ਜਿਵੇਂ ਕੋਈ ਵੀ ਧਾਰਮਿਕ ਫੋਟੋ ਚਾਹੀਦੀ ਹੈ, ਸੀਨਰੀ ਚਾਹੀਦੀ ਜਿੱਦਾਂ ਦੀ ਹਨਾ, ਉਹ ਸਾਰੀਆਂ ਇੱਥੋਂ ਮਿਲ ਜਾਣਗੀਆਂ ਬਾਈ ਜੀ।
ਹਾਂ, ਉਹ ਮਿਲ ਜਾਣਗੀਆਂ ਸਾਰੀਆਂ। ਹਰਮੰਦਰ ਸਾਹਿਬ ਦੀ ਉਹ ਚੀਜ਼ਾਂ ਸਾਰੀਆਂ ਉਹ ਤੁਹਾਨੂੰ ਦੂਜੇ ਗੋਡਾਊਨਾਂ 'ਚ ਦਿਖਾਉਣੇ ਆ।
ਹੂੰ
ਉਹਦੇ ਸੈਂਪਲ ਨਹੀਂ ਕੱਟੇ ਜਾਂਦੇ ਐਕਚੁਅਲ 'ਚ, ਵੀ ਸੈਂਪਲ ਕੱਟਾਂਗੇ ਤਾਂ ਸ਼ੀਟ ਖਰਾਬ ਹੋ ਜਾਂਦੀ ਆ, ਇਸ ਕਰਕੇ ਉਹ ਸਿੱਧਾ ਊਂ ਦਿਖਾਉਂਦੇ ਆਪਾਂ।
ਹੂੰ ਬਿਲਕੁਲ ਬਿਲਕੁਲ। ਹੂੰ ਤੇ ਇੱਕ ਵਾਰੀ ਨਾ ਆਹ ਲੱਗੀਆਂ ਦਿਖਾ ਦੇ ਸ਼ੀਟਾਂ ਹਨਾ, ਜਦੋਂ ਲੱਗਦੀ ਨਾ ਅਸਲ 'ਚ ਚੀਜ਼ ਉਦੋਂ ਹੀ ਪਤਾ ਲੱਗਦਾ ਹਨਾ।
ਅੱਛਾ, ਹੂੰ ਪੀਵੀਸੀ ਦਿਖਾ।
ਮੰਨ ਲਓ ਆਹ ਡਾਊਨ ਸੀਲਿੰਗ ਕੀਤੀ ਵੀ ਆ, ਦੇਖੋ ਤੁਸੀਂ, ਇਹ ਐਵੇਂ ਦੀਆਂ ਸ਼ੀਟਾਂ ਜਦੋਂ ਲੱਗਦੀਆਂ ਹੈਗੀਆਂ ਸਾਹਮਣੇ ਪਈ ਚੀਜ਼ ਦਾ ਫਰਕ ਹੁੰਦਾ, ਜਦੋਂ ਲੱਗਦੀ ਚੀਜ਼ ਅਸਲ 'ਚ ਉਹਦੀ ਪਤਾ ਲੱਗਦੇ ਆ ਵੀ ਹਾਂ ਵੀ ਬਾਕੀ ਯਾਰ ਆਪਣਾ ਰੂਮ ਜਿਹੜਾ ਬਹੁਤ ਸੋਹਣਾ ਤਿਆਰ ਹੋਇਆ।
ਹਾਂ, ਉਹਦਾ ਪਤਾ ਚੱਲਦਾ ਬਾਈ ਜੀ, ਬਿਲਕੁਲ।
ਇਹ 'ਚ- ਇਹ ਇਹਦੇ ਵਿੱਚ ਲਾਈਟਿੰਗ ਵੀ ਲੱਗ ਜਾਂਦੀ ਆ ਜਿਵੇਂ ਲੱਗੀ ਵੀ ਆ।
ਹਾਂਜੀ, ਆਹ ਦੇਖੋ ਲਾਈਟਿੰਗ ਲੱਗੀ ਹੋਈ, ਇਹ ਪ੍ਰੋਫਾਈਲ ਲਾਈਟ ਆ ਜੀ।
ਅੱਛਾ, ਇਹ ਲਾਈਟਿੰਗ ਵੀ ਇਹਦੇ ਵਿੱਚ ਲੱਗ ਜੂ। ਅੱਛਾ, ਜਿੱਦਾਂ ਆਹ ਲੱਗੀ ਨਾ ਲਾਈਟਿੰਗ, ਇਦਾਂ ਵੀ ਲਵਾ ਸਕਦੇ ਹੋ। ਆਹ ਉੱਪਰਲੇ ਨੂੰ ਦਿਖਾ ਦੇ ਬਈ, ਆਹ ਡਾਊਨ ਸੀਲਿੰਗ ਜਿਹੜੀ ਕੀਤੀ ਹੋਈ ਨਾ ਇਹ ਇਹ ਹੂੰ ਹੂੰ ਅੱਛਾ,
ਹਾਂ, ਆਹ ਚੀਜ਼ਾਂ ਦੀ ਡਾਊਨ ਸੀਲਿੰਗ ਹੁੰਦੀ ਹੈ, ਦੀਵਾਰਾਂ ਤੇ ਲੱਗਦੀ ਹੈ ਜੀ। ਇਹਦੇ ਵਿੱਚ ਸਾਡੇ ਕੋਲੇ ਦੋ ਸੌ ਤੋਂ ਪਲੱਸ ਡਿਜ਼ਾਈਨ ਹੈ ਜੀ।
ਇਹਦੇ ਵਿੱਚ ਆ ਆ ਵੀ ਦਿਖਾ ਦੇ ਨੇੜੇ ਆ ਕੇ ਬਈ, ਆਹ ਦੇਖੀ, ਆਹ ਦੇਖੋ।
ਹਾਂ, ਫਲਾਵਰ ਦਿਖਾ। ਹਾਂ, ਇਹ ਪੀਵੀਸੀ ਹੈ, ਹੈਵੀ ਪੀਵੀਸੀ।
ਹੂੰ ਅੱਛਾ
ਮੰਨ ਲਓ ਇਹ ਇਹ ਸਾਡੇ ਕੋਲੇ ਜੀ ਪੀਵੀਸੀ ਇੱਕ ਸੌ ਪੱਚੀ ਰੁਪਏ ਤੋਂ ਸ਼ੁਰੂ ਹੋ ਕੇ ਦੋ ਸੌ ਰੁਪਏ ਤੱਕ ਆ, ਵਧੀਆ ਕੁਆਲਿਟੀ।
ਹੂੰ ਅੱਛਾ ਅੱਛਾ, ਜਿਵੇਂ ਆਹ ਦੇਖ ਲਓ ਫੁੱਲਾਂ ਫੁੱਲਾਂ ਵਾਲੀ ਇਦਾਂ ਦੀ ਮਿਲ ਜਾਣੇ ਆ।
ਜਿਵੇਂ ਸਤਾਈ ਕਿਲੋ ਦਾ ਬਾਕਸ ਸਿਰਫ ਆਪਣੇ ਕੋਲ ਹੀ ਮਿਲੂਗਾ, ਨਹੀਂ ਤਾਂ ਮਾਰਕੀਟ 'ਚ ਤਾਂ ਬਾਈ ਤੇਈ ਕਿਲੋ ਦਾ ਹੀ ਮਿਲਦਾ।
ਅੱਛਾ, ਇਹ ਇਹਦਾ ਕੀ ਰੇਟ ਹੈਗਾ?
ਇਹ ਬਾਈ ਜੀ ਜਿਹੜੀ ਸੁਪਰ ਹੈਵੀ ਹੈ ਸਤਾਈ ਕਿਲੋ ਵਾਲੀ, ਇਹ ਵਾਲੀ ਦੋ ਸੌ ਰੁਪਏ।
ਅੱਛਾ
ਇਹਦੇ ਵਿੱਚ ਬਾਈ ਕਿਲੋ ਵਾਲੀ ਆ ਉਹ ਇੱਕ ਸੌ ਸੱਤਰ ਰੁਪਏ, ਵੀਹ ਕਿਲੋ ਵਾਲੀ ਹੈ ਇੱਕ ਸੌ ਸੱਠ ਰੁਪਏ।
ਅੱਛਾ, ਇਹ ਸਾਈਜ਼ ਇਹੀ ਹੋਊ ਇਹਦਾ
ਇੰਜ ਸਾਈਜ਼ ਨਹੀਂ ਬਾਈ ਜੀ, ਦਸ ਫੁੱਟ ਸਾਈਜ਼ ਹੋਊਗਾ, ਦਸ ਇੰਚ ਆਹ ਚੌੜਾਈ ਆ, ਫੁੱਟ ਲੰਬਾ ਦਸ ਆ।
ਦਸ ਫੁੱਟ ਦਾ। ਹੂੰ ਹੂੰ ਦਸ ਫੁੱਟ ਲੰਮਾ ਹੋਊਗਾ, ਚੌੜਾ ਇੰਨਾ ਹੀ ਹੋਣਾਗਾ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਡਿਜ਼ਾਈਨ ਦੇਖ ਲਓ, ਤੁਹਾਨੂੰ ਖਾਸੇ ਡਿਜ਼ਾਈਨ ਮਿਲ ਜਾਣਗੇ।
ਇਹ ਦੋ ਸੌ ਰੁਪਏ ਦੀ ਰੇਂਜ ਆ ਜੀ। ਇਹਦੇ ਵਿੱਚ ਇੱਕ ਸੌ ਸੱਠ ਰੁਪਏ ਵੀ ਆ ਜੀ। ਉਹ ਕੁਆਲਿਟੀ ਦਾ ਜਿੰਨਾ ਵੀ ਮੰਨ ਲਓ weight ਘੱਟ ਜਾਏਗਾ, ਉਨੀ ਕੁਆਲਿਟੀ ਹੋ ਜਾਏਗੀ
ਮੰਨ ਲਓ ਬਈ ਮੈਨੂੰ ਲੱਗਦਾ ਵੀ ਵਾਰੀ ਵਾਰੀ ਘਰੇ ਪੇਂਟ ਕਰਾਉਣ ਨਾਲੋਂ ਚੰਗਾ ਤਾਂ ਇੱਕ ਵਾਰੀ ਆਹ ਕਰ ਲਵਾ ਲਓ ਤੁਸੀਂ ਪੀਵੀਸੀ ਸ਼ੀਟ ਤੇ, ਨਜ਼ਾਰਾ ਆਣ।
ਬਾਈ ਜੀ। ਹਾਂ, ਅੱਜ ਕੱਲ੍ਹ ਬਾਈ ਜੀ ਪੇਂਟ ਦਾ ਟ੍ਰੈਂਡ ਖਤਮ ਹੋ ਚੁੱਕਿਆ ਜੀ।
ਹੂੰ ਖਤਮ ਹੋ ਗਿਆ। ਹਾਂ, ਤੇ ਘਰ ਵੀ ਬਈ ਸੋਹਣਾ ਲੱਗਦਾ ਇਹਦੇ ਨਾਲ।
ਅੱਜ ਕੱਲ੍ਹ ਹਾਂ, ਇਹਦੇ ਨਾਲ ਵਧੀਆ ਡੈਕੋਰੇਸ਼ਨ ਬਣਦੀ ਹੈ ਜੀ।
ਹੂੰ ਮੰਨ ਲਓ ਬੈੱਡਰੂਮ ਤਿਆਰ ਕਰਾਉਣਾ ਤਾਂ ਅਗਲਾ ਇਦਾਂ ਦਾ ਲਵਾ ਲਓ, ਜਿੱਦਾਂ ਦਾ ਮਰਜ਼ੀ ਪੀਵੀਸੀ ਸ਼ੀਟ ਜਿਹੜੀ ਤੁਸੀਂ ਲਵਾਉਣੀ ਆ ਤੇ ਉਦਾਂ ਦੇ ਡਿਜ਼ਾਈਨ ਤੁਹਾਨੂੰ ਉਹਦੇ ਵਿੱਚ ਮਿਲ ਜਾਣੇ ਹੈਗੇ।
ਹੂੰ ਹਾਂ
ਪੇਂਟ ਕਰਾਉਣ ਨਾਲੋਂ ਪੇਂਟ ਹਰ ਸਾਲ ਤੁਹਾਨੂੰ ਨਵਾਂ ਕਰਾਉਣਾ ਪੈਣਾ ਹੈਗਾ, ਤੇ ਇੱਕ ਵਾਰੀ ਲਵਾ ਕੇ ਮਤਲਬ ਘੱਟੋ ਵੀਹ ਸਾਲ ਦੱਸੇਗਾ, ਹਾਂ ਵੀਹ ਸਾਲ ਤੁਹਾਨੂੰ ਝਾਕਣ ਦੀ ਲੋੜ ਨਹੀਂ, ਬਸ ਗਿੱਲਾ ਕੱਪੜਾ ਹੀ ਮਾਰਨਾ, ਸਾਫ਼ ਕਰਨਾ ਇਹਨਾਂ ਨੂੰ, ਤੁਸੀਂ ਕੁਝ ਨਹੀਂ ਕਰਨਾ,
ਹਾਂ, ਝਾਕਣ ਦੀ ਲੋੜ ਨਹੀਂ ਜੀ। ਵਾਸ਼ੇਬਲ ਆ ਜੀ, ਗਰਮ ਪਾਣੀ ਲੈ ਕੇ ਮਾਰ ਦਿਓ, ਠੰਡਾ ਪਾਣੀ ਪਾਈਪ ਲੈ ਕੇ ਟੂਟੀ ਮਾਰ ਦਿਓ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਆਉਂਦੀ ਇਹਨੂੰ।
ਹਾਂਜੀ, ਤੁਹਾਨੂੰ ਡਿਜ਼ਾਈਨ ਵੀ ਦੇਵਾਂਗੇ ਵੀਡੀਓ ਦੇ ਵਿੱਚ ਕਮਰਿਆਂ ਦੇ ਬਣੇ ਹੋਏ, ਉਹ ਸਾਰੇ ਡਿਜ਼ਾਈਨ ਦਿਖਾਵਾਂਗੇ, ਇਸ ਤਰ੍ਹਾਂ ਕਮਰਾ ਤਿਆਰ ਹੁੰਦਾ।
ਹੂੰ ਹੂੰ ਠੀਕ ਹੈ। ਹੂੰ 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 ਬਿਲਕੁਲ ਬਿਲਕੁਲ। ਤੇ ਆਹ ਦੇਖ ਲਓ, ਇਹਦੇ ਵਿੱਚ ਇਦਾਂ ਦੇ ਡਿਜ਼ਾਈਨ ਮਿਲ ਜਾਣੇ ਆ,
ਹਾਂ, ਆਪਣੇ ਕੋਲ ਦੋ ਸੌ ਡਿਜ਼ਾਈਨ ਆ ਜੀ, ਹਰ ਇੱਕ ਚੀਜ਼ ਦਾ ਆਪਣੇ ਕੋਲ ਉਹ ਹੈ, ਫੁੱਲ ਸਟਾਕ ਆ, ਜਿੰਨਾ ਮਰਜ਼ੀ ਸਟਾਕ ਲਓ, ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਸਟਾਕ ਲੈ ਜਾਓ,
ਰੇਟ ਵੀ ਹੋਲਸੇਲ ਰੇਟ ਆ, ਜੋ ਰੇਟ ਆਪਾਂ ਦੁਕਾਨਦਾਰਾਂ ਨੂੰ ਦਿੰਦੇ ਆ ਉਹੀ ਰੇਟ ਆਪਾਂ ਕਸਟਮਰਾਂ ਨੂੰ ਆਪਾਂ ਰਿਟੇਲ ਦੇ ਵਿੱਚ ਦਿੰਦੇ ਆ।
ਉਹੀ ਰੇਟ ਹੈ।
ਤੇ ਆ ਗਡਾਊਨ ਆ ਜੀ, ਇੱਧਰ ਫੁੱਲ ਗਡਾਊਨ ਆ, ਆਪਣੇ ਸੱਤ ਗਡਾਊਨ ਆ ਜੀ, ਅਲੱਗ-ਅਲੱਗ ਆ ਜੀ, ਜਿਵੇਂ ਪੀਵੀਸੀ, ਯੂਵੀ ਮਾਰਬਲ, ਲੂਵਰ।
ਇਹ ਸਾਰੀ ਪੀਵੀਸੀ ਸ਼ੀਟਾਂ ਨੇ ਸਾਰੀਆਂ ਇਹ?
ਹਾਂਜੀ, ਇਹ ਪੀਵੀਸੀ ਦਾ ਜੀ।
ਹਾਂ, ਤਾਂ ਦੇਖੋ ਪੀਵੀਸੀ ਦਾ ਜਿਹੜਾ ਫੁੱਲ ਸਟਾਕ ਤੁਹਾਨੂੰ ਮਿਲਣਾ, ਜਿੰਨੀ ਮਰਜ਼ੀ ਪੀਵੀਸੀ ਸ਼ੀਟਾਂ, ਸੱਤ ਗਡਾਊਨ ਪੀਵੀਸੀ ਦੇ ਆ ਦੇਖੋ ਸਾਰੇ ਟੋਟਲ।
ਹਾਂਜੀ, ਸੱਤ ਗਡਾਊਨ ਆ ਜੀ ਆਪਣੇ, ਲੂਵਰ, ਯੂਵੀ ਸਾਰਾ ਕੁਛ ਆ ਜੀ।
ਹੂੰ ਤੇ
ਇਹ ਚੀਜ਼ ਯੂਵੀ ਗਡਾਊਨ ਦਾ ਆ ਗਿਆ ਜੀ, ਲੂਵਰ, ਯੂਵੀ, ਲੂਵਰ। ਬਾਕੀ ਉਧਰ ਵੀ ਆ ਦੋ ਗਡਾਊਨ।
ਜਾਣੀ ਕਿ ਸਟਾਕ ਵਾਧੂ ਆ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੰਨਾ ਮਰਜ਼ੀ ਸਟਾਕ ਲਿਜਾ ਸਕਦੇ ਹੋ।
ਹਾਂਜੀ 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 ਹਾਂਜੀ, ਜਿੰਨਾ ਮਰਜ਼ੀ।
ਤੇ ਇਹ ਆ ਸ਼ੀਟ ਇਹਦੀ ਵੱਡੀ ਹੋਊਗੀ ਆ ਇਹਦੀ ਹਨਾ, ਅੱਠ ਬਾਏ ਚਾਰ ਦੀ ਆ ਸ਼ੀਟ ਤੁਸੀਂ ਦੇਖ ਲਓ, ਆ ਪਈ ਹੈ, ਐਡੀ ਸ਼ੀਟ ਹੋਊਗੀ।
ਹਾਂਜੀ, ਅੱਠ ਬਾਈ ਚਾਰ ਦੀ
ਤੇ ਇੱਥੇ ਵੀ ਤੁਹਾਨੂੰ ਪੀਵੀਸੀ ਲੂਵਰ ਦੇਖੋ ਸਟਾਕ ਤੁਸੀਂ ਫੈਕਟਰੀ ਤੋਂ, ਜਿਹੜਾ ਇਹਨਾਂ ਦੀ ਆਪਦੀ ਫੈਕਟਰੀ ਹੈਗੀ ਤੇ ਖੁਦ ਹੀ ਇਹ ਇੱਥੇ ਤਿਆਰ ਕਰਦੇ ਨੇਗੇ, ਤੇ ਸਮਾਨ ਜਿਹੜਾ ਤੁਹਾਨੂੰ ਹੋਲਸੇਲ ਰੇਟਾਂ ਤੇ ਫੁੱਲ ਸਟਾਕ ਮਿਲ ਜਾਣਾ ਹੈਗਾ, ਜਿੰਨਾ ਮਰਜ਼ੀ ਮਾਲ ਇੱਥੋਂ ਤੁਸੀਂ ਲਿਜਾ ਸਕਦੇ ਹੋ। ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ, ਸਾਰਾ ਜਿਹੜਾ ਇਹਨਾਂ ਦਾ ਗਡਾਊਨ ਜਿਹੜਾ ਭਰਿਆ ਪਿਆ ਹੈਗਾ, ਪੀਵੀਸੀ ਸ਼ੀਟਾਂ, ਲੂਬਰ, ਯੂਵੀ, ਸਾਰਾ ਸਮਾਨ ਜਿਹੜਾ ਇੱਥੋਂ ਤੁਹਾਨੂੰ ਸ਼ੀਟਾਂ ਜਿਹੜੀਆਂ ਇੱਥੋਂ ਮਿਲਣੀਆਂ ਹੈਗੀਆਂ।
ਯੂਵੀ। ਆਪਣੇ ਸੱਤ ਗਡਾਊਨ ਆ ਜੀ, ਸੱਤ ਚੀਜ਼ ਆ ਗਈ ਜਿਪਸਮ ਬੋੜੀ, ਦੋ ਬਾਈ ਦੋ ਦੀ ਟਾਇਲ, ਜਿਵੇਂ ਸਰਕਾਰੀ ਦਫ਼ਤਰਾਂ 'ਚ, ਬੈਂਕਾਂ 'ਚ, ਹੋਰ ਕਿਤੇ ਵੀ ਕੋਈ ਵੀ ਸਰਕਾਰੀ ਕੰਮ ਆ, ਇਹ ਉੱਥੇ ਯੂਜ਼ ਹੁੰਦਾ ਜੀ। ਬਾਕੀ ਲਾਈਟਾਂ ਮਿਲ ਜਾਂਦੀਆਂ ਹੋਲਸੇਲ ਰੇਟ ਤੇ ਜੀ। ਪੰਦਰਾਂ ਵਾਟ ਦੀ।
ਇਹ ਜਿਹੜੀ ਛੱਤ ਛੱਤ 'ਚ ਲੱਗਦੀਆਂ ਉਹ ਵਾਲੀਆਂ ਲਾਈਟਾਂ,
ਹਾਂਜੀ ਹਾਂਜੀ ਹਾਂਜੀ, ਪੰਦਰਾਂ ਵਾਟ ਦੀ ਹੈ ਜੀ, ਦੋ ਸਾਲ ਦੀ ਗਾਰੰਟੀ ਹੈ ਇਹਦੀ। ਜਿਵੇਂ ਹੁਣ ਆਹ ਚੀਜ਼ ਉਹ।
ਇਹਦੀ ਦੋ ਸਾਲ ਦੀ ਗਾਰੰਟੀ ਹੈ।
ਹਾਂਜੀ ਹਾਂਜੀ।
ਤੇ ਹੋਰ ਵੀ ਹੁੰਦੇ ਆ, ਜਿਵੇਂ ਗੋਲ ਲੈ ਲਓ ਜਾਂ ਚੌਰਸ, ਕੇ ਇਹਦੇ ਵਿੱਚ ਹੀ ਆਊਗੇ?
ਹਾਂ- ਹਾਂਜੀ, ਗੋਲ ਉਹ ਤਾਂ ਜਿਵੇਂ ਮਰਜ਼ੀ ਲੈ ਲਓ ਜੀ, ਉਹ ਵਾਧੂ ਮਿਲ ਜੂ।
ਤੇ ਆਹ ਦੇਖੋ, ਇਦਾਂ ਦੀਆਂ ਲਾਈਟਾਂ ਤੁਹਾਨੂੰ ਮਿਲਣੀਆਂ, ਦੋ ਸਾਲ ਦੀ ਇਹਦੀ ਗਾਰੰਟੀ ਹੈਗੀ। ਤੇ ਇਹਦੇ ਵਿੱਚ ਆ ਆਪਣੀ ਬਈ ਆ ਵੀ ਇਹ ਸੇਮ ਹੀ ਆ ਜਾਂ ਫਰਕ ਹੈ ਇਹਦੇ ਵਿੱਚ?
ਅਹ ਇਹਦੀ ਢਾਈ ਸਾਲ ਦੀ ਗਾਰੰਟੀ ਹੈ ਜੀ।
ਇਹਦੀ ਢਾਈ ਸਾਲ ਦੀ ਗਾਰੰਟੀ ਹੈ।
ਹਾਂਜੀ।
ਅੱਛਾ, ਇਹਦੀ ਢਾਈ ਸਾਲ ਦੀ ਗਾਰੰਟੀ। ਰੇਟ ਰੂਟ ਕਿੰਨਾ ਕਿੰਨਾ ਦਾ?
ਰੇਟ ਤਾਂ ਹੋਲਸੇਲ ਰੇਟ ਹੀ ਹੈ ਜੀ।
ਅੱਛਾ, ਤੇ ਆਹ ਦੇਖੋ, ਇਹਦੀ ਢਾਈ ਸਾਲ ਦੀ ਗਾਰੰਟੀ ਹੈ, ਇਹਦੀ ਦੋ ਸਾਲ ਦੀ ਗਾਰੰਟੀ ਹੈ। ਤੇ ਡਿਜ਼ਾਈਨ ਗੋਲ ਲੈ ਲਓ ਚਾਹੇ ਚੌਰਸ ਲੈ ਲਓ, ਸਾਈਜ਼ ਐਡਾ ਹੀ ਹੁੰਦਾ ਕਿ ਛੋਟਾ ਵੀ ਹੁੰਦਾ ਇਹ ਕੋਈ?
ਨਹੀਂ, ਛੋਟਾ ਵੀ, ਗੋਲ ਵੀ ਆਉਂਦਾ, ਛੋਟਾ ਵੀ ਆਉਂਦਾ, ਜਿਵੇਂ ਡਿਜ਼ਾਈਨ ਡਿਜ਼ੂਨ ਬਹੁਤ।
ਸਾਰੇ ਡਿਜ਼ਾਈਨ ਹੀ ਮਿਲ ਜਾਣਗੇ ਨਾ।
ਹਾਂਜੀ ਹਾਂਜੀ।
ਸਟਾਕ ਵਾਧੂ ਉਧਰ ਦੇਖੋ ਤੁਸੀਂ, ਆਹ ਲੱਗੀਆਂ ਪਈਆਂ ਇੱਧਰ, ਜਿਹੜੀ ਮਰਜ਼ੀ ਇੱਥੋਂ ਤੁਸੀਂ ਐਲ ਈ ਡੀ ਲਾਈਟ ਜਿਹੜੀ ਆਪਾਂ ਛੱਤ ਦੇ ਉੱਪਰ ਲਗਾਉਣੀ ਹੈ ਪੀ ਵੀ ਸੀ ਸ਼ੀਟਾਂ ਦੇ ਵਿੱਚ, ਉਹ ਸਾਰੀਆਂ ਤੁਹਾਨੂੰ ਲਾਈਟਾਂ ਇੱਥੋਂ ਮਿਲ ਜਾਣਗੀਆਂ।
ਹਾਂਜੀ ਹਾਂਜੀ।
ਬਿਜਲੀ ਦਾ ਸਮਾਨ ਮਿਲਾ ਸਾਰਾ ਹੀ ਹੈ ਤਕਰੀਬਨ ਹਨਾ, ਜੋ ਵੀ ਇਹਦੇ ਵਿੱਚ ਹੁੰਦਾ ਹੈਗਾ।
ਹਾਂਜੀ ਹਾਂਜੀ।
ਤੇ ਇੱਧਰ ਕੀ ਆ ਗਿਆ ਡੱਬਿਆਂ ਦੇ ਵਿੱਚ?
ਬਾਕੀ ਦੋ ਬਾਈ ਦੋ ਦੀਆਂ ਟਾਈਲਾਂ ਆ ਗਈਆਂ ਜੀ, ਜਿਵੇਂ ਸ਼ਰ ਹਾਂਜੀ ਹਾਂਜੀ, ਜਿਵੇਂ ਸਰਕਾਰੀ ਦਫ਼ਤਰਾਂ 'ਚ ਹੋਰ ਕਿਤੇ ਵੀ ਲਗਾਉਣੀ ਹੈ ਜੀ।
ਅੱਛਾ, ਆਹ ਵਾਲੀਆਂ। ਹੂੰ ਹਾਂ ਹਾਂ,
ਜਿਵੇਂ ਆਹ ਦੇਖੋ, ਆਹ ਉੱਪਰ ਵੀ ਲੱਗੀ ਹੋਈ ਹੈ, ਆਹ ਦਿਖਾ।
ਆ ਦੇਖੋ। ਅੱਛਾ, ਇਦਾਂ ਦੀ ਆਹ ਟਾਇਲ ਹੈਗੀ ਜਿਹੜੀ ਛੱਤ ਦੇ ਉੱਪਰ ਲੱਗਦੀ ਹੈ, ਇਹ ਛੱਤ ਦੇ ਉੱਪਰ ਲੱਗਦੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਇਦਾਂ ਦੀ ਟਾਇਲ ਮਿਲ ਜਾਂਦੀ, ਦੋ ਬਾਈ ਦੋ ਦੀ ਹੈ, ਦੋ ਬਾਈ ਦੋ ਦੀ ਆਹ ਟਾਇਲ ਹੈਗੀ।
ਹਾਂਜੀ ਹਾਂਜੀ।
ਤੇ ਹੋਊਗੀ ਇਹ ਇਸੇ ਕਲਰ ਦੀ ਵਿੱਚ ਹੁੰਦੀ ਹੈ।
ਹਾਂ- ਹਾਂਜੀ ਹਾਂਜੀ, ਵਾਈਟ 'ਚ ਹੀ ਆਉਂਦੀ ਹੈ ਜੀ ਇਹ।
ਅੱਛਾ, ਤੇ ਇਦਾਂ ਦੀ ਆਉਣੀਆਂ, ਛੱਤ ਤੇ ਲੱਗੀਆਂ ਵੀ ਪਈਆਂ ਇਦਾਂ ਦੀਆਂ।
ਹਾਂ ਹਾਂਜੀ ਹਾਂਜੀ।
ਤੇ ਇਹ ਵੀ ਵਾਧੂ ਸਟਾਕ ਆ, ਜਿੰਨਾ ਮਰਜ਼ੀ ਲੈ ਜਾਓ, ਉੱਥੇ ਤੱਕ ਪਿਆ ਹੈਗਾ।
ਜਿੰਨਾ ਮਰ
ਤੇ ਇਹਨਾਂ ਇਹਨਾਂ 'ਚ ਕੀ ਬਾਈ?
ਇਹਨਾਂ 'ਚ ਇਹਨਾਂ ਦਾ ਸਮਾਨ ਹੈ ਜੀ, ਜਿਵੇਂ ਚੈਨਲ ਵਗੈਰਾ।
ਐਂਗਲਾਂ ਵਗੈਰਾ ਜਿਵੇਂ ਆਹ ਪਏ ਆ ਹਨਾ, ਤੇ ਆਹ ਚੈਨਲ ਵਗੈਰਾ ਸਾਰਾ ਕੁਝ ਮਿਲ ਜਾਣਾਗਾ ਆ ਜਿਵੇਂ ਲਾਉਣ ਵਾਸਤੇ ਚਾਹੀਦੇ ਨੇਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਸ ਤਰ੍ਹਾਂ ਦੇ ਰੂਮ ਜਿਹੜੇ ਤਿਆਰ ਹੋਣੇ, ਜਿਹੜੇ ਆਪਾਂ ਆਹ ਦੇਖ ਵੀ ਲਓ ਬਾਈ, ਤੁਹਾਨੂੰ ਦਿਖਾ ਵੀ ਦਿੰਦੇ ਫੋਟੋਆਂ, ਜਿਹੜੇ ਰੂਮ ਤਿਆਰ ਹੁੰਦੇ ਨੇ ਇਸ ਤਰ੍ਹਾਂ ਦੇ ਜਿਹੜੇ ਰੂਮ ਦੇਖੋ ਤੁਸੀਂ ਜਿਹੜੇ ਆ ਕੀਤੇ ਵਾ। ਤੇ ਆਹ ਆਹ ਬਹੁਤ ਸੋਹਣੀ ਲਾਈਟਿੰਗ ਲੂਟਿੰਗ ਹੈ ਨਾ ਬਈ ਇਦਾਂ ਦੇ।
ਹਾਂ ਹਾਂਜੀ, ਇਹ ਸਾਰੀ ਪ੍ਰੋਫਾਈਲ ਲਾਈਟ ਹੈ ਜੀ, ਇਹ ਸਾਰਾ ਪਾ ਕੇ ਤਿਆਰ ਕਰ ਦਿੰਦੇ ਜੀ ਆਪਾਂ ਰੂਮ।
ਅੱਛਾ,
ਆਪਣੇ ਹੀ ਪਾਈ ਵੀ ਪ੍ਰੋਫਾਈਲ ਲਾਈਟ ਸਾਹਮਣੇ।
ਆਹ ਵਾਲੇ ਜੀ
ਹਾਂ, ਇਹ ਸਾਰੇ ਯੂਵੀ ਦੇ, ਪੀਵੀਸੀ ਦੇ, ਲੂਵਰਸ ਦੇ ਡਿਜ਼ਾਈਨ ਬਣੇ ਹੋਏ ਆ ਜੀ। ਬਹੁਤ ਡਿਜ਼ਾਈਨਿੰਗ ਆਪਣੇ ਕੋਲੇ।
ਐਲ ਈ ਡੀ ਪੈਨਲ ਹੋ ਗਿਆ ਹਨਾ, ਉੱਥੇ ਜਿਵੇਂ ਆ ਥੱਲੇ ਲਾਈਟਿੰਗ ਆ ਗਈ ਇਦਾਂ ਦੇ ਲੱਗਦੇ ਹੀ ਵਧੀਆ ਨਾ, ਸੋਹਣਾ ਇਹ ਡਿਜ਼ਾਈਨ ਆ ਵੀ।
ਹੂੰ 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 ਬਿਲਕੁਲ,
ਤੇ ਆਹ ਵਾਲਾ ਡਿਜ਼ਾਈਨ ਆ ਗਿਆ ਨਾ ਇੱਕ।
ਸਾਰੇ ਲਗਜ਼ਰੀ ਰੂਮ ਬਣ ਜਾਂਦਾ ਜੀ ਇਹਨਾਂ ਨਾਲ।
ਮੰਨ ਲਓ ਜੇ ਕੋਈ ਆਉਂਦਾ, ਤੁਸੀਂ ਇੱਥੇ ਫੋਟੋ ਦਿਖਾ ਸਕਦੇ ਹੋ ਅਗਲੇ ਨੂੰ ਹਨਾ, ਫੋਟੋ ਇਦਾਂ ਦੀਆਂ ਤੁਹਾਨੂੰ ਸਾਰੀਆਂ।
ਬਿਲ- ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਬਈ ਮੰਨ ਲਓ ਮਿਸਤਰੀ ਵਗੈਰਾ ਆਪਣੇ ਕੋਲੇ ਸਾਰਾ ਪ੍ਰੋਵਾਈਡ ਹੁੰਦੇ ਹੈਗੇ?
ਬਾਈ ਜੀ। ਹਾਂਜੀ, ਆਪਣੇ ਕੋਲੇ ਸੱਠ ਮਿਸਤਰੀ ਹੈ ਜੀ ਜੋ ਆਪਣੇ ਕੋਲੇ ਕੰਮ ਕਰਦੇ ਆ, ਵੀ ਉਹ ਜੋ ਜਿੰਨਾ ਜਿੰਨਾ ਮਰਜ਼ੀ ਮੰਨ ਲਓ ਐਮਰਜੈਂਸੀ ਚਾਹੀਦਾ ਅਗਲੇ ਨੂੰ ਕਮਰਾ, ਇੱਕ ਦੋ ਦਿਨਾਂ ਦੇ ਵਿੱਚ ਤਿਆਰ ਕਰਕੇ ਦੇ ਦੇਣਗੇ।
ਹੂੰ ਅੱਛਾ।
ਆਪਣੇ ਕੋਲ ਇੰਨੀਆਂ ਟੀਮਾਂ ਬੰਦਿਆਂ ਦੀਆਂ ਕੰਮ ਕਰਦਾ।
ਅੱਛਾ। ਹੂੰ ਬਾਈ ਜੀ, ਤੁਸੀਂ ਬਸ ਸਿਰਫ ਇਹਨਾਂ ਕੋਲੇ ਆ ਕੇ ਨਾ, ਜਿੱਦਾਂ ਮੈਂ ਦੱਸਿਆ ਪਹਿਲਾਂ ਵੀ ਕਮਰੇ ਦਾ ਸਾਈਜ਼ ਦੱਸਣਾ ਹੈ, ਕਿੰਨੇ ਕਮਰੇ ਤਿਆਰ ਕਰਾਉਣੇ ਤੇ ਉਹਦਾ ਕਮਰੇ ਦਾ ਸਾਈਜ਼ ਕੀ ਹੈ, ਸਾਰਾ ਕੁਝ ਇਹਨਾਂ ਨੇ ਇੱਥੋਂ ਤੁਹਾਨੂੰ ਸਮਾਨ ਵੀ ਦੇ ਦੇਣਾ ਤੇ ਮਿਸਤਰੀ ਵੀ ਆਪਦੇ ਕੋਲੋਂ ਦੇ ਦੇਣਾ, ਤੇ ਬਸ ਤੁਸੀਂ ਇਕੱਲਾ ਤਿਆਰ ਹੀ ਕਰਾਉਣਾ ਗਾ ਤੇ ਆਪਦਾ ਐਡਰੈਸ ਦੱਸਣਾ ਹਨਾ ਬਾਈ ਆ ਕੇ ਘਰ ਦਾ ਵੀ ਇੱਥੇ ਸਾਡਾ ਘਰ ਹੈ।
ਬਿਲਕੁਲ। ਇੱਕ ਇੱਕ ਆ ਯੂਵੀ ਸ਼ੀਟ ਲਈ ਤੇ ਲੂਵਰ ਵਾਲੀ ਆ ਡੈਕੋ ਬੌਂਡ ਆ ਜੀ, ਇਹ ਇਹਦਾ ਮਾਰਕੀਟ ਦੇ ਵਿੱਚ ਦੋ ਸੌ ਰੁਪਏ ਰੇਟ ਹੈ ਜੀ।
ਹੂੰ ਹੂੰ ਅੱਛਾ। ਹੂੰ
ਆਪਣੇ ਕੋਲੇ ਡੈਕੋ ਬੌਂਡ ਡੇਢ ਸੌ ਰੁਪਏ ਹੈ ਜੀ।
ਅੱਛਾ।
ਆ ਫਿਕਸ ਬੌਂਡ ਹੈ, ਇਹਦਾ ਰੇਟ ਦੋ ਸੌ ਰੁਪਏ ਮਾਰਕੀਟ ਦੇ ਵਿੱਚ, ਇਹ ਆਪਾਂ ਇੱਕ ਸੌ ਸੱਤਰ ਰੁਪਏ ਦੀ ਦਿੰਦੇ ਆ। ਇੱਕ ਇਹਦੋਂ ਉੱਪਰ ਲੈਵਲ ਆ, ਉਹ ਆਪਾਂ ਦੋ ਸੌ ਰੁਪਏ ਦੀ ਸ਼ੀਟ ਪੀ ਉਹ ਦਿੰਦੇ ਆ, ਸ਼ੀਸ਼ੀ ਦਿੰਦੇ ਆ ਇੱਕ, ਨਹੀਂ ਤਾਂ ਉਹ ਦੋ ਸੌ ਚਾਲੀ ਰੁਪਏ, ਢਾਈ ਸੌ ਰੁਪਏ ਦੀ ਸ਼ੀਸ਼ੀ ਮਿਲਦੀ ਹੈ ਇੱਕ, ਜਿਹੜੀ ਆਪਾਂ ਮੰਨ ਕੇ ਚਲੋ ਦੋ ਸੌ ਰੁਪਏ ਦਿੰਦੇ ਆ।
ਅੱਛਾ। ਹੂੰ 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 ਅੱਛਾ, ਬਿਲਕੁਲ ਬਿਲਕੁਲ। ਤੇ ਬਾਈ ਹੁਣ ਆਪਣਾ ਐਡਰੈਸ ਕੀ ਹੈ ਇੱਥੋਂ ਦਾ, ਜਿਹੜੀ ਆਪਾਂ ਲੋਕੇਸ਼ਨ ਕੀ ਹੈ ਐਗਜ਼ੈਕਟ, ਜੇ ਕਿਸੇ ਨੇ ਪਹੁੰਚਣਾ ਤੁਹਾਡੇ ਤੱਕ?
ਹਾਂਜੀ ਬਾਈ ਜੀ, ਆਪਣਾ ਐਡਰੈਸ ਜੈ ਲక్ష్ਮੀ ਇੰਟੀਰੀਅਰ ਡੈਕੋਰੇਸ਼ਨ, ਬੀਬੀ ਵਾਲਾ ਰੋਡ, ਢਿੱਲੋਂ ਜਿੰਮ ਦੇ ਸਾਹਮਣੇ, ਬਠਿੰਡਾ।
ਚੰਸਰ ਨਗਰ ਦੇ ਰੋਡ ਦੇ ਉੱਤੇ, ਮੇਨ ਰੋਡ ਤੇ।
ਤੇ ਮੋਬਾਈਲ ਨੰਬਰ ਕੀ ਆਪਣਾ ਤੇ ਟਾਈਮਿੰਗ ਕੀ ਰਹਿੰਦੀ ਆਪਣੀ ਦੁਕਾਨ ਦੀ?
ਬਾਈ ਜੀ, ਟਾਈਮਿੰਗ ਆਪਣੀ ਨੌਂ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਆ ਸ਼ਾਮ ਦੇ, ਜਦੋਂ ਹਰ ਵਕਤ ਅਵੇਲੇਬਲ ਹੁੰਦੇ ਆ।
ਅੱਛਾ,
ਮੇਰਾ ਨੰਬਰ ਆ, ਸੰਡੇ ਦੋ ਵਜੇ ਤੱਕ ਹੁੰਦੇ ਆ ਜੀ ਅਸੀਂ, ਦਸ ਵਜੇ ਤੋਂ ਲੈ ਕੇ ਨੌਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਹੁੰਦੇ ਆ।
ਸੰਡੇ ਤੱਕ ਬੰਦ ਨੇ? ਅੱਛਾ, ਤੇ ਮੋਬਾਈਲ ਨੰਬਰ ਕੀ ਹੈ ਕੰਟੈਕਟ ਕਰਨਾ ਤੁਹਾਡੇ ਨਾਲ ਕਿਸੇ ਨੇ?
ਹਾਂਜੀ, ਅਠਾਨਵੇਂ ਅੱਠ ਸੌ ਪਚਾਸੀ ਉਣਹੱਤਰ ਅੱਠ ਸੌ ਚੌਂਤੀ। ਦੂਜਾ ਨੰਬਰ ਆ ਬਾਹਠ ਤਿੰਨ ਸੌ ਛਿਆਨਵੇਂ ਅਠਵੰਜਾ ਤਿੰਨ ਸੌ ਬਿਆਲੀ।
ਤੇ ਬਾਈ ਜੀ, ਤੁਸੀਂ ਇਸ ਨੰਬਰ ਤੇ ਮੰਨ ਲਓ ਇੱਥੇ ਪਹੁੰਚਣਾ, ਜੇ ਐਡਰੈਸ ਨਹੀਂ ਮਿਲਦਾ ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇੱਥੇ ਪਹੁੰਚ ਸਕਦੇ ਹੋ। ਤੇ ਪੰਜਾਬ ਦੀ ਜਿਹੜੀ ਸਾਰਿਆਂ ਨਾਲੋਂ ਵੱਡੀ ਜਿਹੜੀ ਇੰਟੀਰੀਅਰ ਦਾ ਜਿਹੜਾ ਇੱਥੋਂ ਤੁਹਾਨੂੰ ਸਮਾਨ ਮਿਲਣਾ, ਸਾਰਿਆਂ ਨਾਲੋਂ ਵੱਡੀ ਜਿਹੜੀ ਫੈਕਟਰੀ ਇਹਨਾਂ ਦੀ ਆਪਦੀ ਖੁਦ ਦੀ ਹੈਗੀ।
ਆਪਣਾ ਜਿਹੜਾ ਬ੍ਰਾਂਡ ਆ ਉਹ ਇੰਡੀਆ ਦਾ ਇੱਕ ਨੰਬਰ ਬ੍ਰਾਂਡ ਆ, ਡੈਕੋ ਸਟਾਰ ਤੇ ਜੈ ਲక్ష్ਮੀ। ਇਹ ਲੋਕ ਬ੍ਰਾਂਡ ਦੇ ਨਾਮ ਤੇ ਵੀ ਮੰਗਦੇ ਆ ਸਾਡਾ ਮਾਲ, ਵੀ ਸਾਨੂੰ ਜੈ ਲక్ష్ਮੀ ਦਾ ਮਾਲ ਦਿਓ ਜਾਂ ਡੈਕੋ ਸਟਾਰ ਦਾ ਮਾਲ ਦਿਓ।
ਅੱਛਾ, ਹੂੰ ਹੂੰ ਅੱਛਾ, ਮੰਨ ਲਓ ਆਸੇ ਪਾਸੇ ਵੀ ਜਾਂਦਾ ਹੋਣਾ, ਉਹਨਾਂ ਨੂੰ ਪਤਾ ਹੀ ਆ ਵੀ ਵਧੀਆ ਕੰਪਨੀ ਆ, ਵਧੀਆ ਬ੍ਰਾਂਡ ਹੈਗਾ।
ਸਾਡਾ ਹਾਂ ਸਾਡਾ ਓਵਰਆਲ ਹਰ ਇੱਕ ਦੁਕਾਨ ਤੇ ਮਾਲ ਜਾਂਦਾ ਜੀ। ਦੁਕਾਨ ਇੱਥੇ ਕੋਈ ਇਹੋ ਜਿਹੀ ਨਹੀਂ ਜਿਹਤੇ ਮਾਲ ਨਹੀਂ ਜਾਂਦਾ।
ਹੂੰ ਤੇ ਬਾਈ ਜੀ, ਤੁਹਾਨੂੰ ਇੱਥੋਂ ਬਹੁਤ ਸਸਤਾ ਸਮਾਨ ਮਿਲਣਾ ਹੈਗਾ, ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਇੱਥੇ ਪਹੁੰਚੋ, ਦੇਖਿਓ ਸਮਾਨ ਇਹਨਾਂ ਕੋਲੇ ਆ ਕੇ, ਜੋ ਵੀ ਚੀਜ਼ ਇਹਨਾਂ ਕੋਲੇ, ਜਿੱਦਾਂ ਤੁਹਾਨੂੰ ਹਰੇਕ ਚੀਜ਼ ਦਿਖਾਈ ਆਪਾਂ, ਜਿਹੜੀਆਂ ਵੀ ਸ਼ੀਟਾਂ ਇਹਨਾਂ ਕੋਲੇ ਹੈਗੀਆਂ, ਤਾਂ ਲਾਈਟਾਂ ਲੈਣੀਆਂ ਤੁਹਾਨੂੰ ਉਹ ਵੀ ਮਿਲ ਜਾਣੀਆਂ ਹੈਗੀਆਂ, ਹਰੇਕ ਚੀਜ਼ ਤੁਹਾਨੂੰ ਇੱਥੋਂ ਮਿਲਣੀ ਹੈਗੀ। ਮਿਸਤਰੀ ਤੱਕ ਇਹਨਾਂ ਨੇ ਤੁਹਾਨੂੰ ਪ੍ਰੋਵਾਈਡ ਕਰਵਾ ਦੇਣੇ। ਤਾਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।